ਸਤਿ ਸ਼੍ਰੀ ਅਕਾਲ, Punjab News ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵੀਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। ਬਾਦਲਾਂ ਦੇ ਇਸ਼ਾਰੇ ਉੱਤੇ ਚੱਲ ਰਹੀ ਸ਼੍ਰੋਮਣੀ ਕਮੇਟੀ ਦੋਸ਼ੀਆਂ ਨੂੰ ਬਚਾਉਣ ਦੀ ਕਰ ਰਹੀ ਹੈ ਕੋਸ਼ਿਸ਼। ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਉੱਤੇ ਬੋਲੇ ਭਾਈ ਰਣਜੀਤ ਸਿੰਘ, ਕਿਹਾ ਇਹ ਖਾਲਸਾ ਪੰਥ ਦੇ ਬਣ ਚੁੱਕੇ ਹਨ ਵੈਰੀ। ਕਿਸਾਨ ਮਜ਼ਦੂਰ ਮੋਰਚੇ ਦੀ ਹੋਈ ਅੱਜ ਅਹਿਮ ਮੀਟਿੰਗ। ਬਿਜਲੀ ਸੋਧ ਬਿੱਲ ਦੇ ਵਿਰੋਧ ਵਿੱਚ ਕਿਸਾਨਾਂ ਨੇ ਵੀਹ ਦਸੰਬਰ ਨੂੰ ਰੇਲਾਂ ਰੋਕਣ ਦਾ ਕੀਤਾ ਐਲਾਨ। ਪੈਰੋਲ ਉੱਤੇ ਆਏ Gurpreet Sekhon ਨੂੰ ਪੰਜਾਬ ਪੁਲਿਸ ਨੇ ਕੀਤਾ ਗ੍ਰਿਫਤਾਰ। ਪਰਿਵਾਰ ਦਾ ਆਇਆ ਬਿਆਨ, ਕਿਹਾ ਸਾਡੇ ਨਾਲ ਕੀਤਾ ਜਾ ਰਿਹਾ ਹੈ ਧੱਕਾ। ਮ੍ਰਿਤਕ ਗੁਰਵਿੰਦਰ ਸਿੰਘ ਦੇ ਭੋਗ ਅਤੇ ਅੰਤਿਮ ਅਰਦਾਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਹੁੰਚੇ ਲੋਕ। ਲੋਕਾਂ ਨੇ ਕਾਤਲਾਂ ਦੇ ਖਿਲਾਫ ਫਾਂਸੀ ਦੀ ਸਜ਼ਾ ਦੀ ਕੀਤੀ ਮੰਗ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਲਾਪਤਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਵਿੱਚ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਸੀ। SGPC ਨੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਦੇ ਵੱਲੋਂ ਦਰਜ ਕੀਤੀ ਐਫ I R ਨੂੰ ਖਾਰਿਜ ਕਰ ਦਿੱਤਾ ਹੈ। ਹੁਣ ਇਸ ਸੰਬੰਧੀ ਸਿੱਖ ਸਟੂਡੈਂਟ ਫੈਡਰੇਸ਼ਨ ਭਿੰਡਰਾਂਵਾਲਾ ਦੇ ਪ੍ਰਧਾਨ ਭਾਈ ਰਣਜੀਤ ਸਿੰਘ ਨੇ ਬਾਦਲਾਂ ਅਤੇ SGPC ਨੂੰ ਘੇਰਿਆ। ਉਹਨਾਂ ਦਾ ਕਹਿਣਾ ਕਿ ਅੱਜ ਵੀ ਸ਼੍ਰੋਮਣੀ ਕਮੇਟੀ ਬਾਦਲਾਂ ਦੇ ਇਸ਼ਾਰੇ ਉੱਤੇ ਇਸ ਮੁੱਦੇ ਉੱਤੇ ਸਿਆਸਤ ਕਰ ਰਹੀ ਹੈ ਅਤੇ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਅੱਜ ਖਾਲਸਾ ਪੰਥ ਦੇ ਹੀ ਵੈਰੀ ਬਣ ਚੁੱਕੇ ਹਨ।
ਸ਼੍ਰੋਮਣੀ ਕਮੇਟੀ ਦੇ ਮੌਜੂਦਾ ਅਧਿਕਾਰੀ ਐਨੇ ਗਰਕ ਚੁੱਕੇ ਆ ਕਿ ਉਹ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਹੀ ਵੈਰੀ ਬਣ ਚੁੱਕੇ ਹੋਏ ਆ। ਸ਼੍ਰੋਮਣੀ ਕਮੇਟੀ ਦੇ ਮੌਜੂਦਾ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਕਹਿ ਰਹੇ ਆ ਕਿ ਸਰੂਪ ਕਹਿੰਦੇ ਲਾਪਤਾ ਨਹੀਂ ਹੋਏ, ਕਹਿੰਦੇ ਪਏ ਆ ਕਿ ਗੁੰਮ ਨਹੀਂ ਹੋਏ ਤੇ ਕਹਿੰਦੇ ਪਏ ਆ ਕਿ ਬੇਅਦਬੀ ਵੀ ਨਹੀਂ ਹੋਈ। ਤਾਂ ਫਿਰ ਸੰਗਤਾਂ ਨੂੰ ਇਹ ਤਾਂ ਦੱਸੋ ਧਾਮੀ ਸਾਹਿਬ, ਬਾਦਲ ਦਲਿਓ, ਅਜੋਕੇ ਨਰੈਣੂ ਮਹੰਤੋ, ਤੁਸੀਂ ਫਿਰ ਸੰਗਤਾਂ ਨੂੰ ਦੱਸੋ ਕਿ ਪਾਵਨ ਸਰੂਪ ਕਿੱਥੇ ਗਏ, ਕਿੰਨੇ ਕਿਹਨੂੰ ਦਿੱਤੇ, ਕਿਹਦੇ ਕਹਿਣ ਦੇ ਉੱਤੇ ਦਿੱਤੇ, ਉਹ ਪਾਵਨ ਸਰੂਪ ਹੁਣ ਕਿੱਥੇ ਆ, ਕਿਹੜੇ ਹਾਲਾਤਾਂ ਦੇ ਵਿੱਚ ਆ? ਸੰਗਤ ਨੂੰ ਦੱਸੋ ਤਾਂ ਸਹੀ, ਫਿਰ ਸੰਗਤ ਨੂੰ ਸੰਤੁਸ਼ਟ ਤਾਂ ਕਰੋ। ਜਦੋਂ ਤੁਹਾਨੂੰ ਇਹ ਗੱਲ ਦਾ ਪਤਾ ਹੀ ਨਹੀਂ ਕਿ ਉਹ ਪਾਵਨ ਸਰੂਪ ਕਿੱਥੇ ਆ, ਫਿਰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਲਾਪਤਾ ਨਹੀਂ ਹੋਏ? ਕਿਵੇਂ ਕਹਿ ਸਕਦੇ ਹੋ ਕਿ ਗੁੰਮ ਨਹੀਂ ਹੋਏ? ਇਹ ਗੁੰਮ ਹੀ ਹੁੰਦੇ ਆ, ਇਹ ਲਾਪਤਾ ਹੀ ਹੁੰਦੇ ਆ ਤੇ ਬੇਅਦਬੀ ਵੀ ਹੋ ਸਕਦੀ ਆ।
ਹੋ ਸਕਦਾ ਹੋ ਹੀ ਗਈ ਹੋਵੇ ਬੇਅਦਬੀ, ਆਉਂਦੇ ਭਵਿੱਖ ਵਿੱਚ ਇਹ ਵੀ ਗੱਲ ਜਿਹੜੀ ਆ ਉਹ ਸਾਹਮਣੇ ਆ ਜਾਵੇ। ਤੇ ਫਿਰ ਜਿਵੇਂ ਬਰਗਾੜੀ, ਬਹਿਬਲ ਕਾਂਡ, ਕੋਟਕਪੂਰਾ ਕਾਂਡ ਹੋਇਆ ਸੀ, ਕੀ ਤੁਸੀਂ ਇਹੋ ਜਿਹੇ ਕਾਂਡ ਦਾ, ਇਹੋ ਜਿਹੀ ਮੰਦਭਾਗੀ ਘਟਨਾ ਦਾ ਦੁਬਾਰਾ ਤੁਸੀਂ ਇੰਤਜ਼ਾਰ ਕਰਦੇ ਪਏ ਹੋ? ਸੰਗਤ ਤੁਹਾਡੇ ਤੋਂ ਪਿਛਲੇ ਪੰਜ ਸਾਲਾਂ ਤੋਂ ਪੁੱਛ ਰਹੀ ਏ ਕਿ ਤੁਸੀਂ ਪਾਵਨ ਸਰੂਪ ਆਰਐਸਐਸ ਨੂੰ ਦਿੱਤੇ ਆ, ਕਿ ਡੇਰਾ ਸਿਰਸਾ ਨੂੰ ਦਿੱਤੇ ਆ, ਜਾਂ ਕਿਸੇ ਹੋਰ ਪੰਥ ਵਿਰੋਧੀ ਸ਼ਖਸੀਅਤ ਨੂੰ ਜਾਂ ਡੇਰੇਦਾਰ ਨੂੰ ਦਿੱਤੇ ਆ ਜਿੱਥੇ ਖਾਲਸਾ ਪੰਥ ਦੀ ਮਰਿਆਦਾ ਲਾਗੂ ਨਹੀਂ ਸੀ ਹੋ ਸਕਦੀ, ਤੇ ਤੁਸੀਂ ਚੋਰੀ ਛਿਪੇ ਜਿਹੜੇ ਆ ਉਹ ਦੇ ਦਿੱਤੇ। ਸੰਗਤ ਨੂੰ ਦੱਸੋ, ਜਿੰਨਾ ਚਿਰ ਤੱਕ ਸੰਗਤ ਨੂੰ ਸੰਤੁਸ਼ਟ ਨਹੀਂ ਕਰੋਗੇ, ਇਸ ਗੱਲ ਦਾ ਸਹੀ ਜਵਾਬ ਨਹੀਂ ਦੇਵੋਗੇ, ਤੁਹਾਡੇ ਉੱਤੇ ਸਵਾਲ ਹੁੰਦੇ ਰਹਿਣਗੇ। ਤੇ ਇੱਕ ਗੱਲ ਮੇਰੀ ਯਾਦ ਰੱਖਿਓ ਬਾਦਲ ਦਲਿਓ, ਜਿਵੇਂ ਕਾਂਗਰਸ ਦੇ ਉੱਤੇ ਜੂਨ ਉੱਨੀ ਸੌ ਚੁਰਾਸੀ, ਨਵੰਬਰ ਉੱਨੀ ਸੌ ਚੁਰਾਸੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਹਮਲਾ, ਝੂਠੇ ਪੁਲਿਸ ਮੁਕਾਬਲੇ ਕਲੰਕ ਆ ਨਾ। ਇਸੇ ਤਰ੍ਹਾਂ ਬਾਦਲ ਦਲ ਦੇ ਉੱਤੇ ਦੋ ਹਜ਼ਾਰ ਪੰਦਰਾਂ ਦੀਆਂ ਮੰਦਭਾਗੀ ਘਟਨਾਵਾਂ, ਬੇਅਦਬੀ ਦੀਆਂ ਜਿਹੜੀਆਂ ਘਟਨਾਵਾਂ, ਬਰਗਾੜੀ, ਬਹਿਬਲ, ਕੋਟਕਪੂਰਾ, ਉਹ ਕਲੰਕ ਆ। ਤੇ ਇਸੇ ਤਰ੍ਹਾਂ ਤਿੰਨ ਸੌ ਅਠਾਈ ਪਾਵਨ ਸਰੂਪਾਂ ਦਾ ਮਾਮਲਾ ਸ਼੍ਰੋਮਣੀ ਕਮੇਟੀ ਦੇ ਉੱਤੇ ਕਲੰਕ ਆ। ਕੀ ਹੁਣ ਸ਼੍ਰੋਮਣੀ ਕਮੇਟੀ ਬਾਦਲ ਕਿਆਂ ਨੇ ਇਹ ਕਲੰਕ ਨਾਲ ਲੈ ਕੇ ਹੀ ਮਰਨਾ ਆ?
ਫਿਰੋਜ਼ਪੁਰ ਪੁਲਿਸ ਨੇ ਗੁਰਪ੍ਰੀਤ ਸੇਖੋਂ ਨੂੰ ਬੀਤੀ ਰਾਤ ਗ੍ਰਿਫਤਾਰ ਕਰ ਲਿਆ। ਗੁਰਪ੍ਰੀਤ ਨੂੰ ਜਿਸ ਸਮੇਂ ਗ੍ਰਿਫਤਾਰ ਕੀਤਾ ਗਿਆ, ਉਹ ਆਪਣੀ ਪਤਨੀ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਹੇ ਸਨ। ਦੱਸ ਦਈਏ ਕਿ ਗੁਰਪ੍ਰੀਤ ਪੈਰੋਲ ਤੇ ਜੇਲ੍ਹ ਤੋਂ ਬਾਹਰ ਆਏ ਸਨ ਤੇ ਜਦੋਂ ਉਹ ਆਪਣੀ ਪਤਨੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਰਹੇ ਸੀ, ਉਦੋਂ ਹੀ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ। ਤੇ ਦੂਜੇ ਪਾਸੇ ਗੁਰਪ੍ਰੀਤ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਉਹਨਾਂ ਦੀਆਂ ਧੀਆਂ ਦਾ ਕਹਿਣਾ ਹੈ ਕਿ ਇਸ ਧੱਕੇਸ਼ਾਹੀ ਦਾ ਜਵਾਬ ਲੋਕ ਵੋਟ ਪਰਚੀ ਦੇ ਨਾਲ ਦੇਣਗੇ।
ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ ਪਤਾ ਹੈ, ਇੱਥੋਂ ਦੀ ਘਟੀਆ ਰਾਜਨੀਤੀ, ਘਟੀਆ ਸਰਕਾਰ ਤੇ ਘਟੀਆ ਐਮਐਲਏ ਨੇ ਸਾਡੇ ਪਾਪਾ ਉੱਤੇ ਝੂਠਾ ਪਰਚਾ ਪਵਾ ਕੇ ਉਹਨਾਂ ਨੂੰ ਧੱਕੇ ਨਾਲ ਜੇਲ੍ਹ ਵਿੱਚ ਬੰਦ ਕਰਵਾ ਦਿੱਤਾ ਹੈ। ਉਹਨਾਂ ਨੂੰ ਕੀ ਲੱਗਦਾ ਸੀ ਕਿ ਅਜਿਹਾ ਕਰਨ ਨਾਲ ਉਹ ਸਾਡੀ ਆਵਾਜ਼ ਨੂੰ ਬੰਦ ਕਰ ਦੇਣਗੇ? ਪਰ ਇਹ ਉਹਨਾਂ ਦੀ ਗਲਤਫਹਿਮੀ ਸੀ, ਕਿਉਂਕਿ ਇੱਥੇ ਹਰ ਬੰਦਾ ਗੁਰਪ੍ਰੀਤ ਸੇਖੋਂ ਹੈ and it's democracy, people have right to choose their representative. ਇਹ ਲੋਕਤੰਤਰ ਹੈ, ਇੱਥੇ ਲੋਕ ਆਪਣਾ ਲੀਡਰ ਖੁਦ ਚੁਣ ਸਕਦੇ ਨੇ ਤੇ ਉਹਨਾਂ ਦਾ ਬੋਲਣ ਦਾ ਹੱਕ ਕੋਈ ਨਹੀਂ ਉਹਨਾਂ ਤੋਂ ਲੈ ਸਕਦਾ। And who the hell is he ਕਿ ਦੂਜੇ ਤੇ ਨਜਾਇਜ਼ ਪਰਚਾ ਕਰਾ ਕੇ ਉਹਨਾਂ ਨੂੰ ਜੇਲ੍ਹ ਵਿੱਚ ਬੰਦ ਕਰਵਾਏ? ਤਾਂ ਬਸ ਹੁਣ ਮੈਂ ਆਖਰ ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਸਾਨੂੰ ਵੱਧ ਤੋਂ ਵੱਧ ਵੋਟ ਪਾਓ ਤੇ ਇਹਨਾਂ ਇਲੈਕਸ਼ਨਾਂ ਵਿੱਚ ਜਿਤਾਓ। ਚੋਣ ਨਿਸ਼ਾਨ ਟਰੱਕ ਤੇ ਮੋਹਰ ਲਾਓ ਤੇ ਪਾਪਾ ਨੂੰ ਜਲਦ ਤੋਂ ਜਲਦ ਬਾਹਰ ਲਿਆਓ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਸਭ ਜਾਣਦੇ ਹੀ ਹੋ ਕਿ ਸਾਡੇ ਕਾਗਜ਼ ਰੱਦ ਕਰਵਾਉਣ ਦੀ ਕੋਸ਼ਿਸ਼ ਕਈ ਦਿਨਾਂ ਤੋਂ ਚੱਲ ਰਹੀ ਸੀ, ਪਰ ਐਮਐਲਏ ਤੋਂ ਸਾਡੇ ਕਾਗਜ਼ ਰੱਦ ਨਹੀਂ ਹੋਏ। ਫਿਰ ਉਹਨਾਂ ਨੇ ਸਾਡਾ ਅਕਾਊਂਟ ਵੀ ਬੰਦ ਕਰਵਾਇਆ, ਪਰ ਸਾਡੇ ਲੋਕਾਂ ਦਾ ਪਿਆਰ ਹੀ ਇੰਨਾ ਸੀ ਕਿ ਸਾਡਾ ਅਕਾਊਂਟ ਵੀ ਫਿਰ ਚੱਲ ਪਿਆ।
ਇਹ ਤੋਂ ਵੀ ਨੀਚ ਹਰਕਤ ਕਰਨੀ ਹਜੇ ਬਾਕੀ ਸੀ ਕਿ ਸਾਡੇ ਪਾਪਾ ਤੇ ਉਹਨੇ ਝੂਠਾ ਪਰਚਾ ਪਵਾਇਆ ਤੇ ਉਹਨਾਂ ਨੂੰ ਅੰਦਰ ਕਰਵਾ ਦਿੱਤਾ। ਉਹਦੀ ਜਾਣਕਾਰੀ ਵਾਸਤੇ ਦੱਸ ਦਈਏ, ਅਸੀਂ ਹੱਥ ਤੇ ਹੱਥ ਧਰ ਕੇ ਬਹਿਣ ਵਾਲਿਆਂ ਚੋਂ ਨਹੀਂ ਹੈਗੇ। ਜਿਹੜੇ ਕੰਮ ਪਾਪਾ ਦੇ ਨਾਲ ਹੋਣੇ ਸੀ, ਉਹ ਹੁਣ ਪਾਪਾ ਦੇ ਜਾਣ ਪਿੱਛੋਂ ਵੀ ਹੋਣਗੇ। ਜਿਵੇਂ ਉਹ ਚਾਹੁੰਦੇ ਸੀ, ਉਵੇਂ ਹੀ ਹੋਣਗੇ। ਤੇ ਤੁਸੀਂ ਸਾਰਿਆਂ ਨੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਤੇ ਵੱਡੀ ਲੀਡ ਦੇ ਨਾਲ ਜਿਤਾਉਣਾ ਹੈ ਤੇ ਐਮਐਲਏ ਦਾ ਮੂੰਹ ਬੰਦ ਕਰਨਾ ਹੈ। ਚੋਣ ਨਿਸ਼ਾਨ ਟਰੱਕ ਨੂੰ ਵੱਧ ਤੋਂ ਵੱਧ ਵੋਟ ਪਾਓ ਤੇ ਸਾਡੇ ਮੰਮਾ ਨੂੰ ਜਿਤਾਓ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਦੇ ਵਿੱਚ ਡਿਸਟ੍ਰਿਕਟ ਕੌਂਸਲ ਅਤੇ ਬਲਾਕ ਕਮੇਟੀ ਚੋਣਾਂ ਦੇ ਵਿੱਚ ਹੇਰਾਫੇਰੀ ਦਾ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚਣ ਤੋਂ ਬਾਅਦ ਹੁਣ ਪੰਜਾਬ ਸਟੇਟ ਚੋਣ ਕਮਿਸ਼ਨ ਨੇ ਸੂਬੇ ਦੇ ਸਾਰੇ ਐਸਐਸਪੀਜ਼, ਡੀਐਸਪੀਜ਼ ਅਤੇ ਐਸਐਚਓਜ਼ ਨੂੰ ਚੋਣਾਂ ਨੂੰ ਨਿਰਪੱਖਤਾ ਨਾਲ ਨੇਪਰੇ ਚੜ੍ਹਾਉਣ ਦੇ ਹੁਕਮ ਜਾਰੀ ਕੀਤੇ ਨੇ। ਦੱਸ ਦਈਏ ਕਿ ਸਿਆਸੀ ਪਾਰਟੀਆਂ ਦੇ ਵੱਲੋਂ ਚੋਣਾਂ ਦੇ ਵਿੱਚ ਹੇਰਾਫੇਰੀ ਦਾ ਮੁੱਦਾ ਚੁੱਕਿਆ ਗਿਆ ਸੀ ਅਤੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਸੀ, ਜਿਸ ਤੇ ਹਾਈ ਕੋਰਟ ਨੇ ਚੋਣ ਕਮਿਸ਼ਨ ਨੂੰ ਆਜ਼ਾਦ ਅਤੇ ਨਿਰਪੱਖ ਚੋਣਾਂ ਕਰਵਾਉਣ ਲਈ ਹੁਕਮ ਜਾਰੀ ਕੀਤੇ ਸਨ। ਅੱਜ ਕਿਸਾਨਾਂ ਦੀ ਅਹਿਮ ਮੀਟਿੰਗ ਹੋਈ ਹੈ। ਮੀਟਿੰਗ ਤੋਂ ਬਾਅਦ ਕਿਸਾਨਾਂ ਦਾ ਕਹਿਣਾ ਹੈ ਕਿ ਅਠਾਰਾਂ ਅਤੇ ਉੱਨੀ ਦਸੰਬਰ ਨੂੰ ਡੀਸੀ ਦਫ਼ਤਰਾਂ ਉੱਤੇ ਧਰਨੇ ਦਿੱਤੇ ਜਾਣਗੇ ਤੇ ਜੇਕਰ ਫਿਰ ਵੀ ਸਾਡੇ ਮਸਲਿਆਂ ਦਾ ਹੱਲ ਨਾ ਹੋਇਆ ਤਾਂ ਵੀਹ ਤੋਂ ਰੇਲ ਰੋਕੋ ਅੰਦੋਲਨ ਕੀਤਾ ਜਾਵੇਗਾ। ਇਸ ਦੇ ਨਾਲ ਹੀ ਕਿਸਾਨਾਂ ਨੇ ਅੱਜ ਦੀ ਮੀਟਿੰਗ ਦੇ ਵਿੱਚ ਹੋਰ ਕਿਹੜੇ-ਕਿਹੜੇ ਫੈਸਲੇ ਲਏ ਹਨ, ਆਓ ਤੁਹਾਨੂੰ ਸੁਣਾਉਂਦੇ ਹਾਂ।
ਉਹ ਅਸੀਂ ਅਠਾਰਾਂ ਤਰੀਕ, ਉੱਨੀ ਤੇ ਵੀਹ, ਵੀਹ ਤਰੀਕ ਨੂੰ ਰੇਲਾਂ ਦਾ ਚੱਕਾ ਜਾਮ ਹੋਏਗਾ। ਉਹ ਕਿੰਨਾ ਸਮਾਂ ਲਈ ਹੋਏਗਾ, ਉਹ ਅੱਗੇ ਮੀਟਿੰਗ ਦੇ ਵਿੱਚ ਵਿਚਾਰ ਕੇ ਮੋਰਚੇ ਵੱਲੋਂ ਤੈਅ ਕੀਤਾ ਜਾਏਗਾ। ਸੋ ਇਸੇ ਤਰ੍ਹਾਂ ਹੀ ਅੱਜ ਦੀ ਮੀਟਿੰਗ ਦੇ ਵਿੱਚ, ਜਿਵੇਂ ਤੁਸੀਂ ਪੰਜਾਬ ਦੇ ਵਿੱਚ ਪਹਿਲਾਂ ਐਲਾਨੇ ਪ੍ਰੋਗਰਾਮ ਨੂੰ ਸਾਰੇ ਦੇਖ ਰਹੇ ਹੋ ਕਿ ਪਿੰਡ-ਪਿੰਡ ਜਿਹੜੇ ਬਿਜਲੀ ਬੋਰਡ ਦੇ ਨਿੱਜੀਕਰਨ ਦਾ ਮਸਲਾ ਬੜੀ ਵੱਡੀ ਪੱਧਰ ਤੇ ਉੱਭਰਿਆ ਹੋਇਆ ਹੈਗਾ। ਪੰਜਾਬ ਸਰਕਾਰ ਦੋ ਹਜ਼ਾਰ ਪੱਚੀ ਜਿਹੜਾ ਕੇਂਦਰ ਵੱਲੋਂ ਭੇਜਿਆ ਗਿਆ ਖਰੜਾ ਸੀ, ਉਹਦੇ ਤੇ ਬਿਲਕੁਲ ਵਾਪਸ ਇਹ ਲਿਖਣ ਲਈ ਕਿ ਅਸੀਂ ਪੰਜਾਬ ਦੇ ਵਿੱਚ ਲੋਕਾਂ ਦੀ ਮੰਗ ਅਨੁਸਾਰ ਨਿੱਜੀਕਰਨ ਨਹੀਂ ਚਾਹੁੰਦੇ, ਚੁੱਪ ਬੈਠੀ ਹੈਗੀ ਹੈ। ਸੋ ਇਸ ਰੋਸ ਨੂੰ ਜਦੋਂ ਕਿਸਾਨ ਰੇਲਾਂ ਦੀਆਂ ਲਾਈਨਾਂ ਤੱਕ ਲੈ ਕੇ ਗਏ, ਉੱਥੇ ਵੀ ਪੰਜਾਬ ਸਰਕਾਰ ਨੇ ਘੱਟ ਨਹੀਂ ਗੁਜ਼ਾਰੀ, ਪ੍ਰੋਗਰਾਮਾਂ ਨੂੰ ਫੇਲ ਕਰਨ ਦੇ ਯਤਨ ਕੀਤੇ। ਸੋ ਵੱਡੀ ਪੱਧਰ ਤੇ ਅਸੀਂ ਪੰਜਾਬ ਦੇ ਲੋਕਾਂ ਦਾ ਇਸ ਗੱਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਦਿੱਤੇ ਹੋਏ ਪ੍ਰੋਗਰਾਮ ਨੂੰ, ਜਿਹੜਾ ਦਸ ਤਰੀਕ ਦਾ ਦਸੰਬਰ ਦਾ ਦਿਨ ਸੀ, ਨੌ ਤਰੀਕ ਦਾ ਦਿਨ ਸੀ ਦਸੰਬਰ ਦਾ, ਕਿ ਪੰਜਾਬ ਦੇ ਵਿੱਚ ਲੱਗੇ ਜਿਹੜੇ ਚਿੱਪਾਂ ਵਾਲੇ ਮੀਟਰ ਸੀ, ਉਹਨਾਂ ਨੂੰ ਲਾਹ ਕੇ ਦਫ਼ਤਰਾਂ ਦੇ ਵਿੱਚ ਜਮ੍ਹਾਂ ਕਰਾ ਕੇ ਇਹ ਮੰਗ ਕਰੋ ਕਿ ਪਹਿਲੇ ਜਿਹੜੇ ਚੱਲਦੇ ਮੀਟਰ ਨੇ ਉਹ ਲਾਏ ਜਾਣ, ਕਿਉਂਕਿ ਇਹ ਬਿੱਲਾਂ ਦੀ ਬਹੁਤ ਵੱਡੀ ਲਿਸਟ ਆ ਚੁੱਕੀ ਹੈ ਪੰਜਾਬ ਦੇ ਵਿੱਚ ਜਿਹੜੇ ਮੀਟਰ ਲੱਗੇ ਹੋਏ ਨੇ। ਇਹਨਾਂ ਨਾਲ ਜਿੱਥੇ ਬਿੱਲ ਜ਼ਿਆਦਾ ਆਉਂਦੇ ਹੈਗੇ ਆ, ਇਹਨਾਂ ਦੇ ਵਿੱਚ ਚਿੰਮ ਤੇ ਸਿਮ ਤੇ ਚਿੱਪ ਵਗੈਰਾ ਫਿੱਟ ਕਰਕੇ ਇਹ ਸਮਾਰਟ ਮੀਟਰ ਦੇ ਰਾਹੀਂ ਕਾਰਪੋਰੇਟਾਂ ਨੂੰ ਸਾਡੇ ਇਹ ਪਬਲਿਕ ਸੈਕਟਰ ਬਿਜਲੀ ਬੋਰਡ ਨੂੰ ਵੇਚਿਆ ਜਾਣਾ ਹੈਗਾ। ਸੋ ਵੱਡੀ ਪੱਧਰ ਤੇ ਲੋਕਾਂ ਨੇ ਸਪੋਰਟ ਕੀਤੀ ਹੈਗੀ ਹੈ। ਇਹ ਜਿਹੜਾ ਮੀਟਰ ਲਾਉਣ ਵਾਲਾ ਦਿਨ ਤੇ ਸਮਾਂ ਸੀ, ਇਹਨੂੰ ਰੈਗੂਲਰ ਚੱਲਦਾ ਰੱਖਿਆ ਗਿਆ ਹੈਗਾ। ਕਿਸਾਨ, ਆਮ ਲੋਕ, ਸ਼ਹਿਰੀ ਜਿੰਨੇ ਵੀ ਲੋਕ ਸਾਡੀ ਗੱਲ ਨੂੰ ਸੁਣ ਰਹੇ ਨੇ, ਉਹ ਆਪਣੇ ਆਪਣੇ ਮੀਟਰ ਲਾਹ ਕੇ ਉਹ ਬੋਰਡ ਬਿਜਲੀ ਦਫ਼ਤਰ ਦੇ ਵਿੱਚ ਜਮ੍ਹਾਂ ਕਰਵਾ ਸਕਦੇ ਆ। ਇਹ ਖੁੱਲ੍ਹਾ ਸਮਾਂ ਅੱਜ ਦੀ ਮੀਟਿੰਗ ਨੇ ਤੈਅ ਕੀਤਾ ਹੈ।
ਪੰਜਾਬ ਅਤੇ ਹਰਿਆਣਾ ਵਿੱਚ ਪਾਣੀ ਦਾ ਸੰਕਟ ਡੂੰਘਾ ਹੁੰਦਾ ਜਾ ਰਿਹਾ ਹੈ। ਇਹ ਸਮੱਸਿਆ ਗੰਭੀਰ ਹੁੰਦੀ ਜਾ ਰਹੀ ਹੈ। ਇਸ ਦੇ ਨਾਲ ਹੀ ਧਰਤੀ ਹੇਠਲੇ ਪਾਣੀ ਦੇ ਵਿੱਚ ਕਈ ਅਜਿਹੇ ਤੱਤ ਪਾਏ ਗਏ ਨੇ ਜੋ ਮਿਆਰ ਤੋਂ ਵੱਧ ਹਨ। ਇਸ ਕਾਰਨ ਇਹਨਾਂ ਦੋਵਾਂ ਰਾਜਾਂ ਵਿੱਚ ਕੈਂਸਰ ਅਤੇ ਗੁਰਦੇ ਦੇ ਮਰੀਜ਼ਾਂ ਦੀ ਗਿਣਤੀ ਤੇਜ਼ੀ ਦੇ ਨਾਲ ਵੱਧ ਰਹੀ ਹੈ। ਇਸ ਤੋਂ ਇਲਾਵਾ ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਦੇ ਵਿੱਚ ਇੱਕ ਹੈਰਾਨੀਜਨਕ ਖੁਲਾਸਾ ਵੀ ਹੋਇਆ। ਦੱਸ ਦਈਏ ਕਿ ਸੈਂਟਰਲ ਗਰਾਊਂਡ ਵਾਟਰ ਬੋਰਡ ਦੀ ਰਿਪੋਰਟ ਮੁਤਾਬਿਕ ਬੱਤੀ ਸੂਬਿਆਂ ਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਪੰਜਾਬ ਦੇ ਪਾਣੀ ਦੇ ਵਿੱਚ ਸਭ ਤੋਂ ਵੱਧ ਯੂਰੇਨੀਅਮ ਪਾਇਆ ਗਿਆ। ਇੰਨਾ ਹੀ ਨਹੀਂ, ਆਰਸੈਨਿਕ ਦੀ ਮਾਤਰਾ ਪੱਖੋਂ ਵੀ ਪੰਜਾਬ ਪੂਰੇ ਦੇਸ਼ ਦੇ ਵਿੱਚ ਦੂਜੇ ਨੰਬਰ ਤੇ ਆਇਆ। ਇਸ ਤੋਂ ਇਲਾਵਾ ਯੂਰੇਨੀਅਮ ਦੀ ਮਾਤਰਾ ਦੇ ਮਾਮਲੇ ਵਿੱਚ ਦੂਜੇ ਨੰਬਰ ਤੇ ਹਰਿਆਣਾ ਆਇਆ, ਜਿਸ ਤੋਂ ਸਾਫ਼ ਹੈ ਕਿ ਦੋਵੇਂ ਸੂਬਾਂ ਦੇ ਵਿੱਚ ਹਾਲਾਤ ਭਵਿੱਖ ਦੇ ਵਿੱਚ ਖਰਾਬ ਹੋ ਸਕਦੇ ਨੇ, ਕਿਉਂਕਿ ਯੂਰੇਨੀਅਮ ਅਤੇ ਆਰਸੈਨਿਕ ਕਾਰਨ ਕੈਂਸਰ ਵਰਗੀਆਂ ਬਿਮਾਰੀਆਂ ਫੈਲਦੀਆਂ ਹਨ। Faridkot ਦੇ ਪਿੰਡ ਸੁਖਣਵਾਲਾ ਵਿਖੇ ਕਰੀਬ ਦੋ ਹਫ਼ਤੇ ਪਹਿਲਾਂ ਰੁਪਿੰਦਰ ਕੌਰ ਨਾਮਕ ਔਰਤ ਦੇ ਵੱਲੋਂ ਆਪਣੇ ਆਸ਼ਿਕ ਨਾਲ ਮਿਲ ਕੇ ਆਪਣੇ ਹੀ ਪਤੀ ਦਾ ਕਤਲ ਕਰ ਦਿੱਤਾ ਗਿਆ ਸੀ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਮ੍ਰਿਤਕ ਦੀ ਪਤਨੀ ਰੁਪਿੰਦਰ ਕੌਰ ਅਤੇ ਉਸਦੇ ਆਸ਼ਿਕ ਹਰਕਵਲਪ੍ਰੀਤ ਸਿੰਘ ਅਤੇ ਉਸਦੇ ਇੱਕ ਹੋਰ ਸਾਥੀ ਵਿਸ਼ਵਜੀਤ ਸਿੰਘ ਨੂੰ ਕਤਲ ਮਾਮਲੇ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਸੀ। ਅੱਜ ਗੁਰਵਿੰਦਰ ਸਿੰਘ ਦੀ ਅੰਤਿਮ ਅਰਦਾਸ ਅਤੇ ਭੋਗ ਉਸਦੇ ਪਿੰਡ ਸੁਖਣਵਾਲਾ ਵਿਖੇ ਪਾਇਆ ਗਿਆ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਪੁੱਜੇ, ਜਿੱਥੇ ਨਮ ਅੱਖਾਂ ਦੇ ਨਾਲ ਅੱਜ ਗੁਰਵਿੰਦਰ ਦੇ ਭੋਗ ਸਮੇਂ ਉਸ ਦੀ ਅੰਤਿਮ ਅਰਦਾਸ ਮੌਕੇ ਸ਼ਰਧਾਂਜਲੀ ਦਿੱਤੀ ਗਈ। ਇਸ ਮੌਕੇ ਪੁੱਜੀਆਂ ਸ਼ਖਸੀਅਤਾਂ ਦਾ ਕਹਿਣਾ ਹੈ ਕਿ ਇਸ ਤੋਂ ਵੱਡੀ ਵਿਸ਼ਵਾਸ ਦੇ ਕਤਲ ਦੀ ਘਟਨਾ ਨਹੀਂ ਹੋ ਸਕਦੀ, ਜਿੱਥੇ ਇੱਕ ਔਰਤ ਜਿਸ ਨੂੰ ਸਮਾਜ ਦੇ ਵਿੱਚ ਇੱਕ ਉੱਚਾ ਦਰਜਾ ਦਿੱਤਾ ਜਾਂਦਾ ਹੈ, ਪਰ ਜੇਕਰ ਰੁਪਿੰਦਰ ਵਰਗੀਆਂ ਔਰਤਾਂ ਅਜਿਹੀਆਂ ਘਿਨੌਣੀਆਂ ਹਰਕਤਾਂ ਕਰਦੀਆਂ ਹਨ ਤਾਂ ਉਹ ਸਮਾਜ ਦੇ ਮੱਥੇ ਤੇ ਕਲੰਕ ਹਨ। ਉਹਨਾਂ ਦਾ ਕਹਿਣਾ ਹੈ ਕਿ ਭਰ ਜਵਾਨੀ ਦੇ ਵਿੱਚ ਇਸ ਨੌਜਵਾਨ ਦੇ ਇਸ ਤਰੀਕੇ ਦੇ ਨਾਲ ਜਹਾਨ ਤੋਂ ਚਲਾ ਜਾਣਾ ਇਸ ਤੋਂ ਵੱਡੇ ਦੁੱਖ ਦੀ ਗੱਲ ਕੋਈ ਹੋਰ ਨਹੀਂ ਹੋ ਸਕਦੀ ਤੇ ਪਰਿਵਾਰ ਲਈ ਦੁੱਖਾਂ ਦਾ ਪਹਾੜ ਟੁੱਟਿਆ ਹੈ ਅਤੇ ਇਸ ਘਾਟੇ ਨੂੰ ਕਦੇ ਵੀ ਪੂਰਾ ਨਹੀਂ ਕੀਤਾ ਜਾ ਸਕਦਾ।
ਇਦੋਂ ਦੁੱਖ ਦੀ ਘੜੀ ਕਿਸੇ ਤੇ ਆ ਨਹੀਂ ਸਕਦੀ ਤੇ ਪੰਜਾਬ ਦੇ ਵਿੱਚ, ਸਮੁੱਚੇ ਸੰਸਾਰ ਦੇ ਵਿੱਚ ਲੋਕ ਝੰਜੋੜੇ ਗਏ ਆ।
ਜਿਹੜਾ ਇਹ ਦਰਿੰਦਗੀ ਦਾ ਮਾਹੌਲ ਹੋਇਆ, ਇਹ ਗਾਂਹ ਵਾਸਤੇ ਕਿਸੇ ਨਾਲ ਘਟਨਾ ਨਾ ਵਾਪਰੇ। ਇਸ ਕਰਕੇ ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਮੁੱਚਾ ਪੰਜਾਬ ਸਮੁੱਚਾ ਪੰਜਾਬ ਮਤੇ ਪਾ ਕੇ ਇਸ ਤਰ੍ਹਾਂ ਦਾ ਕਾਨੂੰਨ ਬਣੇ, ਜਿਸ ਤਰ੍ਹਾਂ ਅੱਗੇ ਕਹਿੰਦੇ ਕਾਂ ਮਾਰ ਕੇ ਟੰਗਣਾ ਹੈ। ਫਾਸਟ ਟਰੈਕ ਦੇ ਵਿੱਚ ਅਦਾਲਤ ਦੇ ਵਿੱਚ ਉਹਨਾਂ ਨੂੰ ਫਾਂਸੀ ਦੀ ਸਜ਼ਾ ਇੰਨੀ ਕੁ ਜਲਦੀ ਹੋਵੇ ਤਾਂ ਕਿ ਜਿੰਨਾ ਚਿਰ ਇਹ ਲੋਕਾਂ 'ਚ ਚੱਲ ਰਿਹਾ, ਲੋਕਾਂ ਨੂੰ ਸੁਣ ਰਹੇ ਅੱਜ, ਕਿਉਂਕਿ ਆਪਣੇ ਲੋਕ ਸਮਾਂ ਪੈ ਜਾਂਦਾ, ਭੁੱਲ ਜਾਂਦੇ, ਤੇ ਭੁੱਲਣ ਤੋਂ ਬਾਅਦ ਜੇ ਕਿਸੇ ਨੂੰ ਸਜ਼ਾ ਪੈਂਦੀ ਹੈ ਤੇ ਉਹ ਦੁਬਾਰਾ ਉਹਦਾ ਫਾਇਦਾ ਨਹੀਂ ਹੁੰਦਾ। ਜੇ ਤੁਰੰਤ ਇਹ ਸਜ਼ਾਵਾਂ ਮਿਲਣ ਤੇ ਇਹ ਘਟਨਾਵਾਂ ਨੂੰ ਵਿਸ਼ਰਾਮ ਲੱਗ ਸਕਦਾ ਤੇ ਕਦੇ ਵੀ ਇਹ ਘਟਨਾਵਾਂ ਨਾ ਵਾਪਰਨ। ਇਹ ਸਾਡੇ ਨਾਲ ਵਾਪਰੀ ਹੈ, ਇਹ ਅੱਗੇ ਤੋਂ ਇਹ ਮੈਂ ਸਮਝਦਾ ਵੀ ਨਾ ਤਾਂ ਇਹ ਪਹਿਲੀ ਹੈ ਤੇ ਨਾ ਅਖੀਰਲੀ ਹੈ। ਇਹਨੂੰ ਅਦਾਲਤਾਂ ਰੋਕ ਸਕਦੀਆਂ। ਤੁਸੀਂ ਮੁਸਲਮਾਨ ਦੇਸ਼ਾਂ ਚਲੇ ਜਾਓ, ਅਰਬ ਕੰਟਰੀਆਂ ਚਲੇ ਜਾਓ, ਉੱਥੇ ਘਟਨਾਵਾਂ ਕਿਉਂ ਨਹੀਂ ਵਾਪਰਦੀਆਂ? ਕਿਉਂਕਿ ਸਾਡੀਆਂ ਸਰਕਾਰਾਂ ਵੀ ਸੰਜੀਦਾ ਨਹੀਂ ਤੇ ਸਾਡੀਆਂ ਅਦਾਲਤਾਂ ਵੀ ਜਿਹੜੀਆਂ, ਸਾਡਾ ਕਾਨੂੰਨ ਹੀ ਇਸ ਤਰ੍ਹਾਂ ਦਾ ਜਿਹਦੇ ਵਿੱਚੋਂ ਇਸ ਤਰ੍ਹਾਂ ਦੇ ਬਚ ਕੇ ਨਿਕਲ ਜਾਂਦੇ ਆ ਤੇ ਵਾਰ-ਵਾਰ ਘਟਨਾਵਾਂ ਵਾਪਰਦੀਆਂ। ਸੋ ਸਾਡੀ ਤਾਂ ਅਪੀਲ ਹੈ ਸਮੁੱਚੇ ਪੰਜਾਬ ਦੀਆਂ ਪੰਚਾਇਤਾਂ ਅੱਗੇ ਵੀ ਮਤੇ ਪਾ ਕੇ ਅਦਾਲਤਾਂ 'ਚ ਭੇਜੋ, ਇਸ ਤਰ੍ਹਾਂ ਦੇ ਮਤੇ ਹੋਣ ਤਾਂ ਕਿ ਕਿਤੇ ਵੀ ਕਿਸੇ ਨਾਲ ਘਟਨਾ ਵਾਪਰੀ, ਚਾਹੇ ਕਿਸੇ ਲੜਕੀ ਨਾਲ ਵੀ ਇਸ ਤਰ੍ਹਾਂ ਦਰਿੰਦਗੀ ਹੁੰਦੀ ਹੈ, ਤੇ ਜੇ ਸੱਚ ਹੈ ਨਾ ਜਿੱਥੇ, ਤੇ ਤੁਰੰਤ ਸਜ਼ਾ ਮਿਲੇ ਤੇ ਇਹ ਚੀਜ਼ਾਂ ਰੁਕ ਸਕਦੀਆਂ।
ਮੈਂ ਸਮਝਦਾ ਵੀ ਗੁਰਵਿੰਦਰ ਦੇ ਚਲੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਤਾਂ ਦੁੱਖ ਹੈ ਹੀ ਹੈ, ਉਹਦੇ ਨਾਲ ਪੂਰੇ ਪਿੰਡ ਨੂੰ, ਪੂਰੇ ਇਲਾਕੇ ਨੂੰ ਤੇ ਸਾਨੂੰ ਸਾਰਿਆਂ ਨੂੰ ਬਹੁਤ ਵੱਡਾ ਦੁੱਖ ਹੈ।
Navjot Kaur Sidhu ਦੇ ਬਿਆਨ ਉੱਤੇ ਕਰਨਬੀਰ ਸਿੰਘ ਬੁਰਜ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ Navjot Kaur Sidhu ਦੇ ਬਿਆਨ ਝੂਠੇ ਅਤੇ ਬੇਬੁਨਿਆਦ ਹਨ। ਉਹਨਾਂ ਦਾ ਕਹਿਣਾ ਹੈ ਕਿ ਮੇਰੇ ਕੋਲੋਂ ਕਿਸੇ ਨੇ ਵੀ ਪੈਸੇ ਨਹੀਂ ਮੰਗੇ ਹਨ।
ਇਸ ਬਿਆਨ ਦੀ ਟੋਟਲੀ ਨਿਖੇਧੀ ਕਰਦਾ ਤੇ ਮੈਂ ਸਗੋਂ ਪੁੱਛਣਾ ਚਾਹੂੰਗਾ ਕਿ ਕਿਹੜੇ ਸੋਰਸਸ ਤੋਂ ਇਹਨਾਂ ਨੂੰ ਇਹ ਗੱਲ ਲਿੱਤੀ ਪਤਾ ਲੱਗੀ ਹੈ। ਜੇ ਕੋਈ ਹੈਗੀ ਇਹੋ ਜਿਹੀ ਗੱਲ, ਉਹ ਸੋਰਸਸ ਨੂੰ ਸਾਹਮਣੇ ਕਿਉਂ ਨਹੀਂ ਲੈ ਕੇ ਆਉਂਦੇ? ਮੈਂ ਕਿਤੇ ਵੀ ਕਿਸੇ ਵੀ ਦੇ ਅੱਗੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਔਰ ਮੈਂ ਪਹਿਲੇ ਤੁਹਾਨੂੰ ਯਾਦ ਕਰਾ ਦਾਂ ਕਿ ਇਲੈਕਸ਼ਨ ਦੇ ਦੌਰਾਨ ਵੀ ਕਿਸੇ ਚੈਨਲ ਵਾਲੇ ਨੇ ਇਦਾਂ ਦੀ ਗੱਲ ਕੀਤੀ ਸੀਗੀ, ਮੈਂ ਉਦੋਂ ਵੀ ਇਹ ਗੱਲ ਕਹੀ ਸੀਗੀ ਕਿ ਮੈਂ ਇੱਕ ਸਿੰਗਲ ਰੁਪਈਆ ਟਿਕਟ ਦੇ ਨਾਮ ਤੇ ਨਾ ਮੇਰੇ ਤੋਂ ਕਿਸੇ ਸੀਨੀਅਰ ਲੀਡਰ ਨੇ ਮੰਗਿਆ, ਨਾ ਮੈਂ ਇੱਕ ਵੀ ਰੁਪਿਆ ਕਾਂਗਰਸ ਪਾਰਟੀ ਦੇ ਫੰਡ ਦੇ ਰੂਪ ਦੇ ਵਿੱਚ ਪਾਰਟੀ ਨੂੰ ਦਿੱਤਾ ਹੋਵੇ। ਮੈਂ ਇਹ ਗੱਲ ਆਪ ਦੀ ਇਸ ਗੱਲ ਨੂੰ ਸਹੁੰ ਖਾ ਕੇ ਗੁਰਦੁਆਰੇ ਚੜ੍ਹ ਕੇ ਵੀ ਇਹ ਗੱਲ ਮੈਂ ਰਿਪੀਟ ਕਰ ਸਕਦਾ ਹੈਗਾ ਕਿ ਮੇਰੇ ਤੋਂ ਕੋਈ ਵੀ ਪੈਸਾ, ਚਾਹੇ ਪਾਰਟੀ ਫੰਡ ਦੇ ਰੂਪ ਚ ਹੋਇਆ ਹੋਵੇ ਜਾਂ ਕਿਸੇ ਪਰਸ ਇੰਡੀਵਿਜੂਅਲ ਲੀਡਰ, ਮੈਂ ਕਿਸੇ ਨੂੰ ਨਹੀਂ ਦਿੱਤੇ। ਬਾਕੀ ਰਹੀ ਗੱਲ ਦੋ ਹਜ਼ਾਰ ਜਿਹੜੀ ਇਲੈਕਸ਼ਨ ਸੀਗੀਆਂ ਤਰਨ ਤਾਰਨ ਦੀਆਂ, ਉਹਦੇ ਵਿੱਚ ਕੁਝ ਸੀਨੀਅਰ ਲੀਡਰਸ ਦੇ ਨਾਮ ਸੀਗੇ, ਲੇਕਿਨ ਸਾਰੇ ਜਣੇ ਇਲੈਕਸ਼ਨਸ ਤੋਂ ਭੱਜੇ ਸੀਗੇ, ਕੋਈ ਵੀ ਬਾਈ ਇਲੈਕਸ਼ਨ ਲੜਨਾ ਨਹੀਂ ਸੀ ਚਾਹੁੰਦਾ। ਸੋ ਉਸ ਲਿਸਟ ਦੇ ਵਿੱਚ ਮੇਰਾ ਨਾਮ ਵੀ ਸੀਗਾ। ਜਦੋਂ ਮੇਰੇ ਤੋਂ ਪੁੱਛਿਆ ਗਿਆ, ਮੈਂ ਤਿਆਰ ਹੋਇਆ ਕਿ ਹਾਂ, ਮੈਂ ਪਾਰਟੀ ਵਾਸਤੇ ਲੜਨ ਨੂੰ ਤਿਆਰ ਹੈਗਾ। ਇਸ ਤੋਂ ਇਲਾਵਾ ਮੈਂ ਸਾਰੇ ਬਿਆਨ ਝੂਠੇ ਬਿਆਨ ਨੇ। ਜੇ ਕੋਈ ਇਹਨਾਂ ਕੋਲ ਕੋਈ ਪ੍ਰੋਪਰ ਕੋਈ ਹੈਗਾ ਸੋਰਸ ਹੈਗੀ ਹੈ, ਤੇ ਉਹ ਸੋਰਸ ਨੂੰ ਸਾਹਮਣੇ ਲੈ ਕੇ ਕਿਉਂ ਨਹੀਂ ਆਉਂਦੇ? ਮੈਂ ਕਿਤੇ ਵੀ ਕਿਸੇ ਵੀ ਸਟੇਜ ਤੇ ਕਿਸੇ ਵੀ ਇੰਡੀਵਿਜੂਅਲ ਬੰਦੇ ਦੇ ਅੱਗੇ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ ਤੇ ਜਿਹੜੀ ਵੀ ਗੱਲ ਕੀਤੀ ਜਾ ਰਹੀ ਹੈ, ਬਿਲਕੁਲ ਝੂਠੀ ਗੱਲ ਹੈ। ਮੈਂ ਦੁਬਾਰਾ ਰਿਪੀਟ ਕਰਦਾ, ਉਰੇ ਗੁਰਦੁਆਰੇ ਚੜ੍ਹ ਕੇ ਬੋਲ ਦੂੰਗਾ, ਮੈਂ ਇੱਕ ਵੀ ਰੁਪਿਆ, ਚਾਹੇ ਪਾਰਟੀ ਫੰਡ ਦੇ ਰੂਪ 'ਚ ਹੋਵੇ, ਚਾਹੇ ਇੰਡੀਵਿਜੂਅਲ ਲੀਡਰ ਦਾ।
ਤੇ ਉਧਰ Navjot Kaur Sidhu ਦੇ ਬਿਆਨ ਉੱਤੇ ਸਿਮਰਨਜੀਤ ਸਿੰਘ ਬੈਂਸ ਦਾ ਬਿਆਨ ਵੀ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਕਿ ਪਾਰਟੀ ਵਿੱਚੋਂ ਸਿੱਧੂ ਜੋੜੇ ਦੇ ਬਾਹਰ ਜਾਣ ਨਾਲ ਕਾਂਗਰਸ ਨੂੰ ਕੋਈ ਵੀ ਫਰਕ ਨਹੀਂ ਪੈਂਦਾ। ਉਹਨਾਂ ਦਾ ਕਹਿਣਾ ਕਿ ਉਹ ਪਰਿਵਾਰ ਕਦੇ ਵੀ ਤਰੱਕੀ ਨਹੀਂ ਕਰਦਾ ਜਿਨ੍ਹਾਂ ਦੇ ਅੰਦਰ ਅਨੁਸ਼ਾਸਨ ਨਾ ਹੋਵੇ।
ਤੇ ਯਾਰ, ਬੋਲ ਲੈਣਾ ਦੋਸਤ, ਆਪਣੀ ਹਉਮੈ ਨੂੰ ਪੱਠੇ ਪਾਉਣ ਵਾਸਤੇ ਕੋਈ ਗਲਤ ਬਿਆਨੀ ਕਰ ਦੇਣੀ ਸੌਖਾ ਕੰਮ ਹੈ। ਕਿਸੇ ਦੇ ਉੱਤੇ ਦੋਸ਼ ਲਾ ਦੇਣੇ ਬਿਨਾਂ ਪ੍ਰੂਫਾਂ, ਬਿਨਾਂ ਸਬੂਤਾਂ ਤੋਂ ਆਸਾਨ ਕੰਮ ਹੈਗਾ। ਮੈਂ ਪੁੱਛਣਾ ਚਾਹੁੰਦਾ ਸਤਿਕਾਰਯੋਗ ਭੈਣ Navjot Kaur Sidhu ਨੂੰ, ਤੁਹਾਡੇ ਪਤੀ ਜਦੋਂ ਮੰਤਰੀ ਬਣੇ ਸੀਗੇ ਕਾਂਗਰਸ ਦੀ ਵਜ਼ਾਰਤ ਵੇਲੇ, ਕੀ ਤੁਹਾਡੇ ਬਣੇ ਮੰਤਰੀ ਪਤੀ ਨੇ ਕਾਂਗਰਸ ਪਾਰਟੀ ਨੂੰ ਕੋਈ ਮੋਰੀ ਵਾਲਾ ਪੈਸਾ ਦਿੱਤਾ ਸੀ? ਆਪਣੇ ਘਰ ਤੋਂ ਚਾਲੂ ਕਰੋ ਨਾ, ਬਾਕੀ ਦੀਆਂ ਗੱਲਾਂ ਬਾਅਦ ਦੇ ਵਿੱਚ ਕਰ ਲਿਓ। ਔਰ ਮੈਂ ਕਾਂਗਰਸ ਦੇ ਵਿੱਚ ਲੋਕ ਸਭਾ ਦੋ ਹਜ਼ਾਰ ਚੌਵੀ ਦੇ ਵਿੱਚ ਸ਼ਾਮਲ ਹੋਇਆ। ਮੈਂ ਕਾਂਗਰਸ ਤੋਂ ਬਾਹਰ ਬੈਠ ਕੇ ਦੇਖਿਆ, ਚਰਨਜੀਤ ਸਿੰਘ ਚੰਨੀ ਬਣੇ ਮੁੱਖ ਮੰਤਰੀ ਕਾਂਗਰਸ ਦੇ, ਪ੍ਰਧਾਨ ਸੀਗੇ ਸਰਦਾਰ ਨਵਜੋਤ ਸਿੰਘ ਸਿੱਧੂ। ਸਵੇਰੇ ਚਰਨਜੀਤ ਸਿੰਘ ਚੰਨੀ ਆਪਣੀ ਸਰਕਾਰ ਵੱਲੋਂ ਕੋਈ ਅਨਾਉਂਸਮੈਂਟ ਕਰਦੇ ਸੀ ਤੇ ਸ਼ਾਮ ਨੂੰ ਕਾਂਗਰਸ ਪਾਰਟੀ ਦਾ ਪ੍ਰਧਾਨ ਉਹਨਾਂ ਦੀ ਬਣਾਈ ਖੀਰ ਦੇ ਉੱਤੇ ਸੁਆਹ ਭੁੱਕ ਦਿੰਦਾ ਸੀ। ਕਹਿੰਦੇ ਪੈਸੇ ਕਿੱਥੋਂ ਆਉਣਗੇ? ਸਰਦਾਰ ਚਰਨਜੀਤ ਸਿੰਘ ਚੰਨੀ ਦੀ ਸਰਕਾਰ ਜੇ ਰਿਪੀਟ ਵੀ ਨਾ ਕਰਦੀ ਤੇ ਵੱਡੀ ਗਿਣਤੀ ਦੇ ਵਿੱਚ ਐਮਐਲਏ ਜਿੱਤ ਜਾਣੇ ਸੀ ਕਾਂਗਰਸ ਤੇ, ਜੇ ਸਰਦਾਰ ਨਵਜੋਤ ਸਿੰਘ ਸਿੱਧੂ ਇੱਕ ਸੁਰਤਾ ਦਿਖਾ ਕੇ ਚੱਲਦੇ। ਨੁਕਸਾਨ ਹੋਇਆ ਉਦੋਂ ਕਾਂਗਰਸ ਪਾਰਟੀ ਦਾ, ਮੈਂ ਨਹੀਂ ਸੀਗਾ ਕਾਂਗਰਸ ਦੇ ਵਿੱਚ ਉਦੋਂ, ਤੇ ਅੱਜ ਵੀ ਉਹੀ ਕੁਝ ਹੋਣ ਜਾ ਰਿਹਾ। ਰਾਜੇ ਵੜਿੰਗ ਨੇ ਜਿਹੜਾ ਐਕਸ਼ਨ ਪਾਰਟੀ ਹਾਈ ਕਮਾਂਡ ਦੇ ਨਾਲ ਰਾਏ ਸਲਾਹ ਕਰਕੇ ਲਿਆ, ਉਹਨੂੰ ਹੇਠਲੇ ਪੱਧਰ ਤੇ ਬੈਠਾ ਵਰਕਰ ਐਪਰੀਸ਼ੀਏਟ ਕਰ ਰਿਹਾ। ਉਹਦੇ ਵਿੱਚ ਵੀ ਜੋਸ਼ ਪੈਦਾ ਹੋਇਆ ਵੀ ਵੈਰੀ ਗੁੱਡ। ਕਾਂਗਰਸ ਨੂੰ ਕਮਜ਼ੋਰ ਕਰਨ ਵਾਸਤੇ ਬੇਤੁਕੇ, ਝੂਠੇ, ਬੇਬੁਨਿਆਦ ਬਿਆਨ ਦੇਣ ਵਾਲਿਆਂ ਵਿਰੁੱਧ ਇਹ ਕਾਰਵਾਈ ਹੋਣੀ ਚਾਹੀਦੀ ਸੀ।
Navjot Kaur Sidhu ਨੂੰ ਸਸਪੈਂਡ ਕਰਨ ਤੋਂ ਬਾਅਦ ਕਿੰਨਾ ਕੁ ਫਰਕ ਪਏਗਾ ਕਾਂਗਰਸ ਨੂੰ?
ਤੇ ਯਾਰ, ਪਾਰਟੀ ਦੇ ਅੰਦਰ ਕਿਸੇ ਦੇ ਜਾਣ ਨਾਲ ਕੋਈ ਕਦੇ ਫਰਕ ਨਹੀਂ ਪਿਆ।
ਤੇ ਉਧਰ ਸਾਬਕਾ ਸਿੱਖਿਆ ਮੰਤਰੀ ਤੇ ਵਿਧਾਇਕ ਪ੍ਰਗਟ ਸਿੰਘ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੰਜਾਬ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਉੱਤੇ ਕੋਈ ਕੰਟਰੋਲ ਨਹੀਂ ਹੈ। ਮੁੱਖ ਮੰਤਰੀ ਭਗਵੰਤ ਮਾਨ ਖੁਦ ਘਰੇਲੂ ਅਤੇ ਵਿਦੇਸ਼ੀ ਦੌਰਿਆਂ ਤੇ ਰੁੱਝੇ ਹੋਏ ਨੇ। ਪ੍ਰਗਟ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਵਿਦੇਸ਼ੀ ਦੌਰੇ ਟਾਲਣੇ ਚਾਹੀਦੇ ਨੇ ਤੇ ਪਹਿਲਾਂ ਪੰਜਾਬ ਦੀ ਸਥਿਤੀ ਤੇ ਕੰਮ ਕਰਨਾ ਚਾਹੀਦਾ ਤਾਂ ਜੋ ਡਰ ਵਿੱਚ ਜੀ ਰਹੇ ਪੰਜਾਬ ਦੇ ਲੋਕਾਂ ਨੂੰ ਰਾਹਤ ਮਿਲ ਸਕੇ। ਪ੍ਰਗਟ ਸਿੰਘ ਦਾ ਕਹਿਣਾ ਹੈ ਕਿ ਆਮ ਆਦਮੀ ਪਾਰਟੀ ਬਲਾਕ ਕਮੇਟੀ ਅਤੇ ਡਿਸਟ੍ਰਿਕਟ ਕੌਂਸਲ ਚੋਣਾਂ ਵਿੱਚ ਵੀ ਲੋਕਤੰਤਰ ਨੂੰ ਮਾਰਨ ਲਈ ਹਰ ਤਰ੍ਹਾਂ ਦੇ ਹਥਕੰਡੇ ਵਰਤ ਰਹੀ ਹੈ। ਚੋਣਾਂ ਨੂੰ ਨਿਰਪੱਖ ਬਣਾਉਣ ਦੀ ਬਜਾਏ ਚੋਣ ਜ਼ਾਬਤੇ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ ਹਨ। ਇਸ ਦੌਰਾਨ ਪ੍ਰਗਟ ਸਿੰਘ ਨੇ ਆਪ ਸਰਕਾਰ ਦੀਆਂ ਖੋਖਲੀਆਂ ਪਾਲਿਸੀਜ਼ ਦਾ ਪਰਦਾਫਾਸ਼ ਵੀ ਕੀਤਾ ਹੈ। ਉਹ ਪਿੰਡ-ਪਿੰਡ ਗਏ, ਇਸ ਬਾਰੇ ਜਾਗਰੂਕਤਾ ਫੈਲਾਈ ਕਿ ਕਿਵੇਂ ਪੰਜਾਬ ਸਰਕਾਰ ਨੇ ਲਾ ਐਂਡ ਆਰਡਰ ਦੀ ਸਥਿਤੀ ਨੂੰ ਵਿਗਾੜ ਦਿੱਤਾ ਤੇ ਸੂਬੇ ਨੂੰ ਪੁਲਿਸ ਰਾਜ ਦੇ ਵਿੱਚ ਬਦਲ ਦਿੱਤਾ ਹੈ। ਉਹਨਾਂ ਐਲਾਨ ਕੀਤਾ ਹੈ ਕਿ ਆਪ ਸਰਕਾਰ ਦੇ ਰਾਜ ਦਾ ਅੰਤ ਸ਼ੁਰੂ ਹੋ ਗਿਆ। ਪੰਜਾਬ ਦੇ ਵਿੱਚ ਵਿਗੜਦੇ ਹਾਲਾਤ ਅਤੇ ਲੋਕਾਂ ਨਾਲ ਕੀਤੇ ਵਾਅਦਿਆਂ ਨਾਲ ਵਿਸ਼ਵਾਸਘਾਤ ਨੂੰ ਦੇਖਦੇ ਹੋਏ ਲੋਕ ਜਲਦ ਹੀ ਉਹਨਾਂ ਨੂੰ ਸੱਤਾ ਤੋਂ ਬਾਹਰ ਕਰ ਦੇਣਗੇ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਤੇ ਭਾਜਪਾ ਲੀਡਰ ਕੈਪਟਨ ਅਮਰਿੰਦਰ ਸਿੰਘ ਨੇ ਇੱਕ ਮੀਡੀਆ ਇੰਟਰਵਿਊ ਦੇ ਵਿੱਚ ਕਿਹਾ ਕਿ ਭਾਜਪਾ ਹਾਈ ਕਮਾਨ ਉਹਨਾਂ ਨਾਲ ਸਲਾਹ ਨਹੀਂ ਕਰਦੀ ਹੈ ਅਤੇ ਆਪਣੇ ਤੌਰ ਤੇ ਉਮੀਦਵਾਰਾਂ ਦਾ ਐਲਾਨ ਕਰਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਹਾਈਕਮਾਨ ਚੋਣਾਂ ਦੌਰਾਨ ਉਹਨਾਂ ਨਾਲ ਸਲਾਹ ਮਸ਼ਵਰਾ ਕਰਦੀ ਸੀ, ਪਰ ਜਦੋਂ ਉਹ ਭਾਜਪਾ ਦੇ ਵਿੱਚ ਸ਼ਾਮਲ ਹੋਏ, ਭਾਜਪਾ ਹਾਈਕਮਾਨ ਨੇ ਉਹਨਾਂ ਨਾਲ ਕਿਸੇ ਵੀ ਮਾਮਲੇ ਤੇ ਸਲਾਹ ਨਹੀਂ ਕੀਤੀ ਤੇ ਸਿਰਫ ਫੈਸਲੇ ਲਏ ਹਨ ਤੇ ਉਮੀਦਵਾਰਾਂ ਦਾ ਐਲਾਨ ਕੀਤਾ। ਕੈਪਟਨ ਅਮਰਿੰਦਰ ਸਿੰਘ ਦੇ ਸ਼ਬਦਾਂ ਤੋਂ ਪਤਾ ਲੱਗਦਾ ਹੈ ਕਿ ਉਹ ਕਾਂਗਰਸ ਨੂੰ ਮਿਸ ਕਰ ਰਹੇ ਹਨ। ਉਹਨਾਂ ਨੇ Navjot Kaur Sidhu ਦੇ ਪੰਜ ਸੌ ਕਰੋੜ ਮੁੱਖ ਮੰਤਰੀ ਦੇ ਬਿਆਨ ਤੇ ਵੀ ਤਿੱਖਾ ਹਮਲਾ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਡਾਕਟਰ ਨਵਜੋਤ ਕੌਰ ਦਾ ਬਿਆਨ ਬਕਵਾਸ ਹੈ। ਕੈਪਟਨ ਅਮਰਿੰਦਰ ਸਿੰਘ ਨੇ ਇੱਕ ਇੰਟਰਵਿਊ ਦਿੰਦੇ ਹੋਏ ਕਿਹਾ ਕਿ ਇਹ ਲੋਕ ਕੁਝ ਵੀ ਕਹਿੰਦੇ ਹਨ, ਉਹਨਾਂ ਦਾ ਕੋਈ ਵਜੂਦ ਨਹੀਂ ਹੈ। ਕਾਂਗਰਸ ਛੱਡਣ ਤੇ ਕੈਪਟਨ ਅਮਰਿੰਦਰ ਸਿੰਘ ਦਾ ਕਹਿਣਾ ਹੈ ਕਿ ਪਾਰਟੀ ਨੇ ਉਹਨਾਂ ਨਾਲ ਬਹੁਤ ਗਲਤ ਕੀਤਾ, ਜਿਸ ਕਾਰਨ ਉਹਨਾਂ ਨੇ ਇਹ ਕਦਮ ਚੁੱਕਿਆ। ਹਾਲਾਂਕਿ ਉਹਨਾਂ ਦਾ ਕਹਿਣਾ ਹੈ ਕਿ ਜਿਸ ਤਰ੍ਹਾਂ ਕਾਂਗਰਸ ਕੰਮ ਕਰਦੀ ਸੀ, ਉਹ ਉਸ ਚੀਜ਼ ਕਰਕੇ ਅੱਜ ਵੀ ਕਾਂਗਰਸ ਨੂੰ ਮਿਸ ਕਰਦੇ ਹਨ। ਬੀਤੀ ਰਾਤ ਨਾਭਾ ਦੇ ਪਿੰਡ ਕਮੇਲੀ ਵਿਖੇ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਦੇ ਚੋਣ ਪ੍ਰਚਾਰ ਦੇ ਵਿੱਚ ਇੱਕ ਗਰੀਬ ਵਿਅਕਤੀ ਨੂੰ ਵਿਧਾਇਕ ਤੋਂ ਸਵਾਲ ਕਰਨਾ ਮਹਿੰਗਾ ਪੈ ਗਿਆ। ਜਾਣਕਾਰੀ ਅਨੁਸਾਰ ਜਦੋਂ ਵਿਧਾਇਕ ਕੱਚੇ ਘਰਾਂ ਦੇ ਲੋਕਾਂ ਨੂੰ ਫਾਇਦਾ ਪਹੁੰਚਾਉਣ ਦੇ ਦਾਅਵੇ ਕਰ ਰਹੇ ਸਨ ਤਾਂ ਪਿੰਡ ਦਾ ਇੱਕ ਗਰੀਬ ਵਿਅਕਤੀ ਖੜਾ ਹੋਇਆ, ਜਿਸ ਨੇ ਚੋਣ ਪ੍ਰਚਾਰ ਦੌਰਾਨ ਹੀ ਕਿਹਾ ਕਿ ਉਸ ਦਾ ਘਰ ਮੀਂਹ ਦੌਰਾਨ ਡਿੱਗ ਗਿਆ ਸੀ, ਜਿਸ ਨੂੰ ਲੈ ਕੇ ਉਸਨੇ ਦਰ-ਦਰ ਠੋਕਰਾਂ ਖਾਈਆਂ, ਪਰ ਕਿਸੇ ਅਫਸਰ ਨੇ ਉਸ ਦੇ ਮਕਾਨ ਨੂੰ ਬਣਾਉਣ ਲਈ ਕੋਈ ਮਦਦ ਨਹੀਂ ਕੀਤੀ, ਜਿਸ ਕਰਕੇ ਉਧਾਰ ਦੇ ਪੈਸਿਆਂ ਨਾਲ ਉਸਨੇ ਆਪਣਾ ਮਕਾਨ ਬਣਾਇਆ। ਇਸ ਤੋਂ ਬਾਅਦ ਹੋਰ ਪਿੰਡ ਨਿਵਾਸੀਆਂ ਨੇ ਵੀ ਵਿਧਾਇਕ ਨੂੰ ਕੰਮਾਂ ਸੰਬੰਧੀ ਸਵਾਲ ਕਰਨੇ ਸ਼ੁਰੂ ਕੀਤੇ ਤਾਂ ਵਿਧਾਇਕ ਦੇ ਸਾਹਮਣੇ ਹੀ ਆਮ ਆਦਮੀ ਪਾਰਟੀ ਦੇ ਸਮਰਥਕ ਅਤੇ ਸਵਾਲ ਪੁੱਛਣ ਵਾਲੇ ਲੋਕਾਂ ਦੇ ਵਿੱਚ ਲੜਾਈ ਹੋ ਗਈ। ਇਸ ਤੋਂ ਬਾਅਦ ਭਾਰੀ ਪੁਲਿਸ ਫੋਰਸ ਬੀਤੀ ਰਾਤ ਪਿੰਡ ਕਮੇਲੀ ਵਿਖੇ ਪਹੁੰਚੀ, ਜਿੱਥੇ ਲੋਕਾਂ ਨੂੰ ਡਰਾਇਆ ਗਿਆ। ਦੱਸ ਦਈਏ ਕਿ ਪੀੜਤ ਕੱਚੇ ਮਕਾਨ ਵਾਲਾ ਵਿਅਕਤੀ ਵੀ ਘਰੋਂ ਫਰਾਰ ਹੈ, ਕਿਉਂਕਿ ਉਸਦੇ ਘਰ ਵੀ ਪੁਲਿਸ ਨੇ ਰੇਡ ਕੀਤੀ। ਦੂਜੇ ਪਾਸੇ ਪਿੰਡ ਵਾਸੀ ਵੀ ਡਰੇ ਹੋਏ ਨੇ। ਇਸ ਤੋਂ ਇਲਾਵਾ ਵਿਧਾਇਕ ਅਤੇ ਪੁਲਿਸ ਦੇ ਵੱਲੋਂ ਲੋਕਾਂ ਦੇ ਮੋਬਾਈਲ ਫੋਨ ਖੋਹਣ ਦੀ ਜਾਣਕਾਰੀ ਵੀ ਸਾਹਮਣੇ ਆਈ ਹੈ।
ਸਰਹੱਦੀ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਰਾਏਚੱਕ ਦੇ ਬੱਤੀ ਸਾਲਾ ਨੌਜਵਾਨ ਦੀ ਪੁਰਤਗਾਲ ਦੇ ਵਿੱਚ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਜਾਣਕਾਰੀ ਦਿੰਦੇ ਹੋਏ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਦਾ ਕਹਿਣਾ ਹੈ ਕਿ ਮ੍ਰਿਤਕ ਜੁਗਰਾਜ ਸਿੰਘ ਤਕਰੀਬਨ ਤਿੰਨ ਸਾਲ ਪਹਿਲਾਂ ਹੀ ਰੋਜ਼ੀ ਰੋਟੀ ਕਮਾਉਣ ਲਈ ਪੁਰਤਗਾਲ ਗਿਆ ਹੋਇਆ ਸੀ। ਬੀਤੇ ਦਸ ਦਸੰਬਰ ਨੂੰ ਨੌਜਵਾਨ ਜੁਗਰਾਜ ਸਿੰਘ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ। ਉਹਨਾਂ ਦਾ ਕਹਿਣਾ ਹੈ ਕਿ ਉਹ ਗਰੀਬ ਪਰਿਵਾਰ ਦੇ ਨਾਲ ਸੰਬੰਧਿਤ ਹਨ। ਪਰਿਵਾਰਕ ਮੈਂਬਰਾਂ ਨੇ ਭਾਰਤ ਸਰਕਾਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੁਗਰਾਜ ਸਿੰਘ ਦੀ ਮ੍ਰਿਤਕ ਦੇਹ ਨੂੰ ਭਾਰਤ ਲਿਆਂਦਾ ਜਾਵੇ ਤਾਂ ਜੋ ਸਮਾਜਿਕ ਰੀਤੀ ਰਿਵਾਜਾਂ ਅਨੁਸਾਰ ਮ੍ਰਿਤਕ ਜੁਗਰਾਜ ਸਿੰਘ ਦਾ ਅੰਤਿਮ ਸੰਸਕਾਰ ਕੀਤਾ ਜਾ ਸਕੇ। ਇਸ ਦੇ ਨਾਲ ਹੀ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਕਿ ਸਰਕਾਰਾਂ ਨੂੰ ਚਾਹੀਦਾ ਹੈ ਕਿ ਨੌਜਵਾਨਾਂ ਨੂੰ ਪੰਜਾਬ ਦੇ ਵਿੱਚ ਹੀ ਵੱਧ ਤੋਂ ਵੱਧ ਰੁਜ਼ਗਾਰ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨ ਬਾਹਰ ਵਿਦੇਸ਼ਾਂ ਦੇ ਵਿੱਚ ਜਾਣ ਲਈ ਮਜਬੂਰ ਨਾ ਹੋਣ।
ਦੋ ਦਿਨ ਪਹਿਲਾਂ ਉਹਦੀ ਡੈਥ ਹੋ ਗਈ ਹੈ, ਸੜਕ ਹਾਦਸੇ ਦੇ ਵਿੱਚ ਐਕਸੀਡੈਂਟ ਹੋ ਗਿਆ, ਮੌਕੇ ਤੇ ਹੀ ਮੌਤ ਹੋ ਗਈ ਆ ਉਹਦੀ। ਇਹ ਕਰਕੇ ਅਸੀਂ ਪਰਿਵਾਰ ਦੇ ਨਾਲ ਸਾਰੇ ਪਿੰਡ ਦੇ ਵਿੱਚ ਬਹੁਤ ਸੋਗ ਦੀ ਲਹਿਰ ਦੀ ਘੜੀ ਚੱਲ ਰਹੀ ਹੈ। ਬਹੁਤ ਦੁਖਦਾਈ ਇਹ ਕੰਮ ਹੋਇਆ। ਇਸ ਕਰਕੇ ਅਸੀਂ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਉਹਨਾਂ ਦੀ ਜਿਹੜੀ ਦੇਹ ਆ ਉਹ ਪਰਿਵਾਰ ਨੂੰ, ਉਹਦੀ ਮਾਤਾ ਆ ਵਿਚਾਰੀ ਵਿਧਵਾ ਆ ਤੀਹ ਸਾਲ ਤੋਂ, ਉਹਨੇ ਛੋਟੇ ਛੋਟੇ ਬੱਚੇ ਪਾਲੇ ਆ। ਹੁਣ ਬੱਚਾ ਕਮਾਉਣ ਵਾਸਤੇ ਗਿਆ ਸੀ ਤੇ ਘਰ ਉਹਨੇ ਆਉਣਾ ਸੀ, ਅੱਠ ਤਰੀਕ ਦੀ ਜਾਂ ਅੱਠ ਜਨਵਰੀ ਦੀ ਉਹਦੀ ਟਿਕਟ ਸੀ ਤੇ ਆਉਣ ਤੋਂ ਪਹਿਲਾਂ ਹੀ ਵਿਚਾਰੇ ਦੀ ਜੋ ਡੈਥ ਹੋ ਗਈ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਵਿਦੇਸ਼ ਮੰਤਰੀ ਨੂੰ ਤੇ ਸਾਡੇ ਜ਼ਿਲ੍ਹੇ ਦੇ ਐਮਪੀ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਸਾਹਿਬ, ਸੈਸ਼ਨ ਚੱਲਣ ਡਿਆ, ਸੈਸ਼ਨ ਦੇ ਵਿੱਚ ਉਹਨੇ ਇਹ ਮੁੱਦਾ ਉਠਾ ਕੇ ਤੇ ਬੱਚੇ ਦੀ ਜੋ ਦੇਹ ਆ ਉਹਦੀ ਡੈੱਡ ਬਾਡੀ ਆ ਉਹ ਜਲਦੀ ਤੋਂ ਜਲਦੀ ਗੁਰਦਾਸਪੁਰ ਦੇ ਵਿੱਚ ਪਿੰਡ ਰਾਏਚੱਕ ਪਹੁੰਚਾਈ ਜਾਏ। ਬੱਚਿਆਂ ਨੂੰ ਰੋਟੀ ਰੋਜੀ ਵਾਸਤੇ, ਬੱਚਿਆਂ ਵਾਸਤੇ ਵਿਦੇਸ਼ਾਂ 'ਚ ਜਾਣਾ ਪੈਂਦਾ ਆ ਤੇ ਅੱਜ ਵੇਖੋ ਕੀ ਹਾਲ ਹੋਣ ਡਿਆ। ਡੇਢ ਡੇਢ ਦੋ ਘੰਟੇ ਪਹਿਲਾਂ ਐਕਸੀਡੈਂਟ ਹੋਇਆ ਤੇ ਸੜਕ ਦੇ ਉੱਤੇ ਪਿਆ ਰਿਹਾ ਬੱਚਾ, ਫੇਰ ਕਿਤੇ ਉੱਧਰ ਦੀ ਪੁਲਿਸ ਆਈ ਆ, ਫੇਰ ਉਹ ਲੈ ਕੇ ਗਏ ਆ। ਇਹ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ, ਇਕੱਲੇ ਵਾਅਦੇ ਨਾ ਕਰਕੇ ਆਓ, ਇਹ ਵਾਅਦਿਆਂ ਨੂੰ ਨਿਭਾਓ ਵੀ। ਜੇ ਇੱਥੇ ਸਭ ਕੁਝ ਹੋਏ ਤਾਂ ਫਿਰ ਕੀ ਲੋੜ ਆ ਜਾਣ ਦੀ ਏਡੀ ਦੂਰ। ਹਾਂਜੀ, ਤੇ ਇਹ ਕਰਕੇ ਆਪਾਂ ਬੇਨਤੀ ਕਰਾਂਗੇ ਜਿਹੜੀ ਵੀ ਸਰਕਾਰ ਆ, ਜਿਹੜੀ ਸਰਕਾਰ ਆਉਂਦੀ ਆ, ਅਗਾਂਹ ਆਉਂਦੀਆਂ ਜਾਂਦੀਆਂ ਰਹਿੰਦੀਆਂ ਆ, ਇਹਨਾਂ ਨੂੰ ਇਹਨਾਂ ਨੂੰ ਇੱਥੇ ਦਿਓ ਕਾਰੋਬਾਰ, ਇਹਨਾਂ ਨੂੰ ਨੌਕਰੀਆਂ ਦਿਓ ਤੇ ਮਾਵਾਂ ਦੇ ਕੋਲ ਆਪਣੇ ਪੁੱਤ ਰਹਿਣ ਤੇ ਆਪਣੇ ਬੱਚਿਆਂ ਦੇ ਕੋਲ ਆਪਣਾ ਬਾਪ ਰਹੇ। ਇਹ ਕਰਕੇ ਇਹਨਾਂ ਨੇ ਦੁੱਖ ਦੀ ਘੜੀ ਬਹੁਤ ਜ਼ਿਆਦਾ ਵੇਖੀ ਆ।
ਸੋ ਫਿਲਹਾਲ ਦੇ ਲਈ ਪੰਜਾਬ ਨਿਊਜ਼ ਵਿੱਚ ਇੰਨਾ ਹੀ। ਮੈਨੂੰ ਦਿਓ ਆਗਿਆ, ਧੰਨਵਾਦ।